ਹਾਂਜੀ ਬੇਨਤੀ ਇਹ ਆ ਸਾਰੀ ਵੀ ਆ ਨਗਰ ਪੰਚਾਇਤ ਆਈ ਨਾਲਾ ਵਾਲੇ ਇਹ ਸਾਰੀ ਕਬਰਸਤਾਨ ਦੀ ਜਗ੍ਹਾ ਕ੍ਰਿਸਟਨ ਭਾਈ ਜਾਰੇ ਦੇ ਕ੍ਰਿਸਟਨ ਕਮਿਊਨਿਟੀ ਦੀ ਜਗ੍ਹਾ ਵਾ ਜਿੱਥੇ ਉਹਨਾਂ ਦਾ ਆਖਰੀ ਸਥਾਨ ਆ ਉਹਨਾਂ ਨੂੰ ਮੌਤ ਤੋਂ ਬਾਅਦ ਇਖੇ ਲਿਆਂਦਾ ਜਾਂਦਾ ਫਾਈਨਲ ਡੈਸਟੀਨੇਸ਼ਨ ਜਿਹਨੂੰ ਆਪਾਂ ਕਹਿੰਦੇ ਆ ਉਹਨਾਂ ਨਾਲ ਸਰਾਸਰ ਜਾਤੀ ਹੋਂਦੀ ਟੱਟੇਸ਼ਾਹੀ ਹੋਂਦੀ ਆ ਸ਼ਰਿਆਮ ਗੁੰਡਾਗਰਦੀ ਕੀਤੀ ਜਾ ਰਹੀ ਆ ਪ੍ਰਧਾਨ ਨਗਰ ਪੰਚਾਇਤ ਆਈ ਨਾਲਾ ਜਸਪਾਲ ਸਿੰਘ ਢਿਲੋਂ ਵਾਲੋਂ ਅੱਗੇ 5-6 ਵਾਰੀ ਇਹਨਾਂ ਨੂੰ ਡੱਕਿਆ ਗਿਆ ਵੀ ਉਹਨਾਂ ਦੀ ਧਾਰਮਿਕ ਸੰਸਥਾ ਵਾ ਫੇ ਬਾਥਰੂਮ ਨਾ ਬਣਾਏ ਜਾਣ ਇਹ ਪਬਲਿਕ ਬਾਥਰੂਮ ਬਣਾਉਣ ਦੇ ਲੋਕਾਂ ਦੀ ਵਰਤੋਂ ਵਾਸਤੇ ਜਿਹੜੀ ਬਾਜ਼ਾਰ ਆਵਾਜਾਈ ਆ ਉਹਨਾਂ ਵਾਸਤੇ ਪਬਲਿਕ ਬਾਥਰੂਮ ਬਣਾਉਣ ਦੇ ਆ ਨਾ ਕਿ ਕਬਰਸਤਾਨ ਵਾਸਤੇ ਇਹ ਲੋਕਾਂ ਵਾਸਤੇ ਪਬਲਿਕ ਬਾਥਰੂਮ ਕਬਰਸਤਾਨ ਦੀ ਜਗ੍ਹਾ ਤੇ ਇਹ ਕਬਰਸਤਾਨ ਦੀ ਜਗ੍ਹਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਉਹ ਸਾਹਮਣੇ ਸਰਕਾਰੀ ਜਗ੍ਹਾ ਮਾਰ ਫੀਟ ਦਿਓ ਵੇਖੋ ਸਰਕਾਰੀ ਜਗ੍ਹਾ ਉਥੇ ਕਿਉਂ ਨਹੀਂ ਬਾਥਰੂਮ ਬਣਾਏ ਜਾ ਰਹੇ ਪਬਲਿਕ ਕਬਰਸਤਾਨ ਤੇ ਹੀ ਕਿਉਂ ਪਬਲਿਕ ਬਾਥਰੂਮ ਬਣਾਏ ਜਾ ਰਹੇ ਆ ਕ੍ਰਿਸ਼ਨ ਭਾਈ ਚਾਰੇ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਮੇਰਾ ਨਾਮ ਸੌਇ ਹੈ ਮਾਜ ਨਾਲੇ ਦਾ ਵਾਸੀ ਹਾਂ ਇੱਕ ਨੰਬਰ ਵਾਰਡ ਦਾ ਜੀ ਮਸਲਾ ਹੈ ਜੀ ਮਸਲਾ ਇਹ ਆ ਵੀ ਇਹ ਆ ਗਾਵ ਕ੍ਰਿਸਚਨ ਭਾਈ ਚਾਰੇ ਦੀ ਜਿਹੜੀ ਜਗਾ ਵਾ ਬਾਰ ਬਾਰ ਅੱਜ 6ਵੀਂ ਵਾਰੀ ਇਹ ਕੰਮ ਹੋ ਗਿਆ ਵਾ ਹਰ 6 ਮਹੀਨੇ ਬਾਅਦ ਹਰ 6 ਮਹੀਨੇ ਬਾਅਦ ਚਿੰਕੜੀ ਛੇੜ ਦਿੰਦੇ ਆਈ ਹਟਾਕ ਜਾਂਦੇ ਆ ਹਟਦੇ ਨਹੀਂ ਆਏ ਜਿਹੜੇ ਵੀ ਅਜਨਾਲਾ ਮਾਰਕੀਟ ਕਮੇਟੀ ਦੇ ਜਿਹੜੇ ਬੰਦੇ ਆ ਇਹਨਾਂ ਦਾ ਪ੍ਰਧਾਨ ਜਿਹੜਾ ਜਸਪਾਲ ਭੱਟੀ ਆ ਬਾਰ ਬਾਰ ਜਿਹੜਾ ਇਹਨਾਂ ਦਾ ਇੱਕ ਕੀ ਹੈ ਫੇਕੇਦਾਰ ਆ ਉਹਨੂੰ ਬਾਰ ਬਾਰ ਇਹ ਕਹਿੰਦਾ ਤੂੰ ਬਣਾ ਮੈਂ ਪਿੱਛੇ ਵੇਖ ਲੂੰਗਾ ਨਾ ਉਹ ਹਟਦਾ ਜਾਂ ਨਾ ਇਹ ਹਟਦਾ ਜੇ ਅਸੀਂ ਇਹੋ ਮੰਗ ਕਰਦੇ ਆ ਜੇ ਇਹਨਾਂ ਨੇ ਬਣਾਉਣੇ ਆ ਸਾਹਮਣੇ ਬਣਾਉਣ ਕਿਤੇ ਹੋਰ ਬਣਾਉਣ ਜੋ ਏ ਧਰਮਸਥਾਨ ਦਾ ਗਵਾ ਇਸਾਈ ਭਾਈ ਚਾਰੇ ਦਾ ਕਬਰਸਤਾਨ ਹੈ ਉਹਦੀ ਜਗ੍ਹਾ ਚ ਨਹੀਂ ਬਣਦਣੀ ਐਡਾ ਇਹਨੂੰ ਧਰਮ ਦਾ ਹੈ ਗਵਾ ਅੰਦਰ ਕੰਦਾ ਸਾਰੀਆਂ ਡਿਗੀਆਂ ਇਹਨਾਂ ਦੀ ਵਜ੍ਹਾ ਦੇ ਨਾਲ ਉਹ ਬਣਾ ਕੇ ਦਿਖਾਉਣ ਹਾਂਜੀ ਮੈਂ ਐਡਵੋਕੇਟ ਸੁਨੀਲ ਪਾਲ ਸਿੰਘ ਆਈ ਨਾਲਾ ਵਾਰਡ ਨੰਬਰ 1 ਤੋਂ ਹਾਂਜੀ ਬੇਨਤੀ ਇਹ ਆ ਸਾਰੀ ਵੀ ਆ ਨਗਰ ਪੰਚਾਇਤ ਆਈ ਨਾਲਾ ਵਾਲੇ ਇਹ ਸਾਰੀ ਕਬਰਸਤਾਨ ਦੀ ਜਗ੍ਹਾ ਕ੍ਰਿਸਟਨ ਭਾਈ ਚਾਰੇ ਦੀ ਕ੍ਰਿਸਟਨ ਕਮਿਊਨਿਟੀ ਦੀ ਜਗ੍ਹਾ ਵਾ ਜਿੱਥੇ ਉਹਨਾਂ ਦਾ ਆਖਰੀ ਸਥਾਨ ਆ ਉਹਨਾਂ ਨੂੰ ਮੌਤ ਤੋਂ ਬਾਅਦ ਇੱਥੇ ਲਿਆਂਦਾ ਜਾਂਦਾ ਫਾਈਨਲ ਡੈਸਟੀਨੇਸ਼ਨ ਜ ਉਹਨਾਂ ਨਾਲ ਸਰਾਸਰ ਜਾਤੀ ਹੋਂਡੀ ਟੱਕੇਸ਼ਾ ਹੀ ਹੋਂਡੀ ਆ ਸ਼ਰਿਆਮ ਗੁੰਡਾਗਰਦੀ ਕੀਤੀ ਜਾ ਰਹੀ ਆ ਪ੍ਰਧਾਨ ਨਗਰ ਪੰਚਾਇਤ ਨਾਲ ਅਜ ਸਪਾਲ ਸਿੰਘ ਢਿਲੋਂ ਵਾਲੋਂ ਅੱਗੇ 5-6 ਵਾਰੀ ਇਹਨਾਂ ਨੂੰ ਡੱਕਿਆ ਗਿਆ ਵੀ ਉਹਨਾਂ ਦੀ ਧਾਰਮਿਕ ਸੰਸਥਾ ਵਾ ਉੱਥੇ ਬਾਥਰੂਮ ਨਾ ਬਣਾਏ ਜਾਣ ਇਹ ਪਬਲਿਕ ਬਾਥਰੂਮ ਬਣਾਉਣ ਦੇ ਲੋਕਾਂ ਦੀ ਵਰਤੋਂ ਵਾਸਤੇ ਜਿਹੜੀ ਬਾਜ਼ਾਰ ਆਵਾਜਾਈ ਆ ਉਹਨਾਂ ਵਾਸਤੇ ਪਬਲਿਕ ਬਾਥਰੂਮ ਬਣਾਉਣ ਦੇ ਆ ਨਾ ਕਿ ਕਬਰਸਤਾਨ ਵਾਸਤੇ ਜੇ ਕਬਰਸਤਾਨ ਕੱਲੇ ਲਈ ਬਾਥਰੂਮ ਬਣਾਉਂਦੇ ਹਾਂ ਵਾਵਾ ਕਰੀਏ ਇਹਨਾਂ ਦੀ ਵੀ ਵਧੀਆ ਕੰਮ ਕਰਨ ਦੇ ਸਲਾਹਾਜੋਗ ਪਰੇ ਲੋਕਾਂ ਵਾਸਤੇ ਪਬਲਿਕ ਬਾਥਰੂਮ ਕਬਰਸਤਾਨ ਦੀ ਜਗ੍ਹਾ ਤੇ ਇਹ ਕਬਰਸਤਾਨ ਦੀ ਜਗ੍ਹਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਉਹ ਸਾਹਮਣੇ ਸਰਕਾਰੀ ਜਗ੍ਹਾ ਮਾਰ ਫੀਟ ਦਿਓ ਵੇਖੋ ਸਰਕਾਰੀ ਜਗ੍ਹਾ ਉਥੇ ਕਿਉਂ ਨਹੀਂ ਬਾਥਰੂਮ ਬਣਾਏ ਜਾ ਰਹੇ ਪਬਲਿਕ ਕਬਰਸਤਾਨ ਤੇ ਹੀ ਕਿਉਂ ਪਬਲਿਕ ਬਾਥਰੂਮ ਬਣਾਏ ਜਾ ਰਹੇ ਆ ਕ੍ਰਿਸਚਨ ਭਾਈਚਾਰੇ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੁਣ ਕੀ ਮੰਗ ਕਰਦੇ ਹੋ ਅਸੀਂ ਮੰਗ ਇਹੋ ਕਰਦੇ ਪਹਿਲਾਂ ਵੀ ਨਗਰ ਪੰਚਾਇਤ ਵਾਲਾ ਦੇ ਪ੍ਰਧਾਨ ਨੂੰ 6 ਵਾਰੀ ਹਟਾ ਚੁੱਕੇ ਆ 6 ਮਹੀਨੇ ਬਾਅਦ ਆਏ ਫੇਰ ਜੁੰਚਣੀ ਛੇੜ ਦਿੰਦੇ ਅੱਜ ਫੇਰ ਨਾ ਮਿਸਤਰੀ ਲਾਇਆ ਵੱਲੋਂ ਰੇਤ ਪਈ ਆ ਸਾਰੇ ਮਿਸਤਰੀ ਲੱਗੇ ਆ ਅਸੀਂ ਇਹੋ ਮੰਗ ਕਰਦੇ ਆ ਇੱਥੋਂ ਬਾਥਰੂਮ ਚੋੱਕ ਕੇ ਜਿੱਥੇ ਮਰਜ਼ੀ ਬਣਾਉਣ ਸਾਨੂੰ ਕੋਈ ਤਰਾਜ ਨਹੀਂ ਆ 크੍ਰਿਸਚਨ ਭਾਈਚਾਰੇ ਦੀ ਜਗ੍ਹਾ ਨੂੰ ਟਾਰਗੇਟ ਨਾ ਕੀਤਾ ਜਾਵੇ ਜੇ ਨਹੀਂ ਕਰਦੇ ਅਸੀਂ ਐਸਡੀਐਮ ਸਾਹਿਬ ਦੇ ਅੱਗੇ ਹੀ ਪੇਸ਼ ਹੋਏ ਫੇਰ ਪੇਸ਼ ਹੋਵਾਂਗੇ ਨਹੀਂ ਤੇ ਆਪਾਂ ਡੀਸੀ ਅਮਰਸਰ ਜਾ ਕੇ ਧਰਨਾ ਦੇਵਾਂਗੇ ਸਾਰੇ ਇਕੱਠੇ ਹੋ ਗਏ ਨਾਲੇ 크੍ਰਿਸਚਨ ਭਾਈਚਾਰੇ ਦੇ ਲੋਕ ਜਿੰਨੇ ਵੀ ਆ ਗਏ ਦੇਖੋ ਜੀ ਨਗਰਪੰਚਾਇਤ ਅਜਨਾਲਾ ਵੱਲੋਂ ਸਵੱਛ ਭਾਰਤ ਦੇ ਮਹਿੰਮ ਦੇ ਤਹਿਤ ਪੰਜ ਬਾਥਰੂਮਾਂ ਦੇ ਟੈਂਡਰ ਲਗਾਏ ਗਏ ਸੀ ਜਿਨ੍ਹਾਂ ਦੇ ਵਿੱਚੋਂ ਚਾਰ ਬਾਥਰੂਮ ਸਾਡੇ ਜਿਹੜੇ ਆ ਉਹ ਬਣ ਕੇ ਤਿਆਰ ਹੋ ਗਏ ਔਰ ਪੰਜਵਾਂ ਬਾਥਰੂਮ ਵੀ ਲਗਭਗ ਲੈਂਟਰ ਤੇ ਪਹੁੰਚ ਚੁੱਕਿਆ ਹੈ ਜਿਹਦੇ ਦਰਮਿਆਨ ਇਹ ਜਿਹੜਾ ਬਾਥਰੂਮ ਸੀ ਪਹਿਲਾਂ ਇਸ ਕ੍ਰਿਸਚੀਅਨ ਕਮਿਊਨਿਟੀ ਦੇ ਲੀਡਰ ਸਾਹਿਬਾਨ ਫਾਦਰ ਸਾਹਿਬਾਨ ਔਰ ਇਹਨਾਂ ਦੇ ਨਾਲ ਚਰਚ ਦੇ ਵਿੱਚ ਬੈਠ ਕੇ ਇੱਕ ਮੀਟਿੰਗ ਹੋਈ ਕਿ ਆਪਾਂ ਇਹ ਜਿਹੜਾ ਬਾਥਰੂਮ ਹੈ ਉਹਦੇ ਵਿੱਚੋਂ 7 ਫੁੱਟ ਜਗ੍ਹਾ ਜਿਹੜੀ ਆ ਉਹ ਸਾਡੀ ਕਮਿਊਨਿਟੀ ਦੀ ਤੁਸੀਂ ਯੂਕ ਵਰਤੋਂ ਚ ਲੈਓ ਔਰ 10 ਅੱਗੋਂ 10 ਫੁੱਟ ਜਗ੍ਹਾ ਜਿਹੜੀ ਆ ਉਹ ਤੁਸੀਂ ਆਪਣੀ ਸਰਕਾਰ ਦੀ ਵਰਤੋਂ ਚ ਲੈਓ ਇਹਨਾਂ ਸ਼ਰਤਾਂ ਦੇ ਤਹਿਤ ਸਾਡੇ ਕੋਲ ਰਿਟਰਨ ਦੇ ਵਿੱਚ ਹੈ ਕਿ ਇਹਨਾਂ ਦੇ ਨਾਲ ਅਸੀਂ ਇਹਨਾਂ ਦੀ ਸਹਿਮਤੀ ਦੇ ਨਾਲ ਕਿ ਇਹ ਜਿਹੜੇ ਬਾਥਰੂਮ ਜਿਹੜਾ ਉਹਦੀ ਸਾਰੀ ਸ਼ੁਰੂ ਕਰਵਾਈ ਸੀ ਔਰ ਇਹਦੇ ਵਿੱਚ ਕੁਝ ਕਾਂਗਰਸ ਦੇ ਕੋਈ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਵੱਡੇ ਲੀਡਰ ਆ ਆਪਣੀ ਲੀਡਰੀ ਚਮਕਾਉਣ ਵਾਸਤੇ ਲੋਕਾਂ ਦੇ ਭਲੇ ਵਾਸਤੇ ਨਹੀਂ ਆਪਣੀ ਲੀਡਰੀ ਚਮਕਾਉਣ ਵਾਸਤੇ ਉਹਨੂੰ ਕੰਮ ਨੂੰ ਇਹਨਾਂ ਨੇ ਰਖਵਾ ਦਿੱਤਾ ਅਸੀਂ ਕਿਸੇ वाद-ਵਿਵਾਦ ਵਿੱਚ ਨਹੀਂ ਨਗਰਪੰਚਾਇਤ ਪਾਉਣਾ ਚਾਹੁੰਦੀ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਸੀ ਸਹਿਮਤੀ ਬਣਾ ਲਓ ਜੇ ਤੁਹਾਡੀ ਸਹਿਮਤੀ ਬਣ ਜੇਗੀ ਤਾਂ ਅਸੀਂ ਅਸੀਂ ਤੁਹਾਡੀ ਸਹਿਮਤੀ ਦੇ ਨਾਲ ਸਾਰਾ ਜਿਹੜਾ ਉਹ ਮਸਲਾ ਹੱਲ ਕਰ ਦੇਾਂਗੇ ਪਰ ਇਹਨਾਂ ਦੇ 크੍ਰਿਸਚਨ ਲੀਡਰਾਂ ਦੀ ਇਹ ਜਿਹੜੇ ਕਾਂਗਰਸ ਦੇ 크ਰਿਸਚਨ ਲੀਡਰਾਂ ਦੀ ਮਤਲਬ 크ਰਿਸਚਨ ਲੀਡਰ ਨਹੀਂ ਮੈਂ ਕਹਿ ਸਕਦਾ ਮੈਂ ਤਾਂ ਕਹਾਂਗਾ ਕਿ ਇਹ ਕਾਂਗਰਸ ਦੇ ਅਖੌਤੀ ਬੰਦਿਆਂ ਦੀ ਜਿਹੜੇ ਸ਼ਹਿਰ ਦੇ ਵਿਕਾਸ ਦੇ ਵਿੱਚ ਰਿਕਵਰਡ ਬਣਨਾ ਚਾਹੁੰਦੇ ਐ ਕਿ ਜੇਕਰ ਸ਼ਹਿਰ ਅੱਜ ਤੋਂ 15-20 ਸਾਲ ਪਹਿਲਾਂ ਬਾਥਰੂਮ ਜਿਹੜੇ ਬਣ ਕੇ ਬਿਲਕੁਲ ਬਣ ਕੇ ਤਿਆਰ ਹੋ ਜਾਣੇ ਚਾਹੀਦੇ ਪਰ ਕਿਸੇ ਨੇ ਸਾਰ ਨਹੀਂ ਲਈ ਜੇ ਇਹ ਸਾਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਨੇ ਲਈ ਹੈ ਤੇ ਉਹ ਬਾਥਰੂਮ ਬਣਨ ਲੱਗੇ ਸੀ ਜਿਹਦੇ ਵਿੱਚ ਫਿਰ ਰਕਾਵਟ ਇਹਨਾਂ ਲੋਕਾਂ ਨੇ ਪੈਦਾ ਕੀਤੀ ਅਸੀਂ ਉਹ 7 ਫੁੱਟ ਜਗ੍ਹਾ ਵੀ ਹਟਾ ਦਿੱਤੀ ਅਸੀਂ ਉਹ ਜਿਹੜਾ ਬਣਿਆ ਸੀ ਉਹਨੂੰ ਅਸੀਂ ਕਿਹਾ ਵੀ ਅਸੀਂ ਕਿਸੇ ਵਿਵਾਦ-ਵਿਵਾਦ ਚ ਨਹੀਂ ਪੈਣਾ ਚਾਹੁੰਦੇ ਜੇਕਰ ਤੁਹਾਡੀ ਨਹੀਂ ਸਹਿਮਤੀ ਬਣਦੀ ਤਾਂ ਅਸੀਂ ਆਪਣੀ ਜਗ੍ਹਾ ਦੇ ਵਿੱਚ ਹੀ ਅੱਜ ਅਸੀਂ ਉਸਾਰੀ ਕਰ ਰਹੇ ਸੀ ਜਿਹਦੇ ਵਿੱਚ ਇਹ ਜਿਹੜੇ ਕੁਝ ਬੰਦੇ ਨੇ ਜਿਹੜੇ ਸਰਕਾਰੀ ਕੰਮ ਦੇ ਵਿੱਚ ਰਿਵੀਜ਼ਨ ਪਾਉਂਦੇ ਆ ਉਹ ਮੇਰੇ ਕੋਲ ਠੇਕੇਦਾਰ ਜੀ ਵੱਲੋਂ ਔਰ ਕੰਪਲੇਂਟ ਵੀ ਆ ਗਈ ਹੈ ਅਸੀਂ ਮਾਰੀਓ ਗੈਡੀਸ ਸਾਹਿਬ ਨੂੰ ਇਹਦੀ ਕੰਪਲੇਂਟ ਦੀ ਕਾਪੀ ਜਿਹੜੀ ਉਹ ਭੇਜਤੀ ਹੈ ਜੋ ਵੀ ਫੌਰੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗਾ